ਮੰਨ ਲਓ ਪਿਛਲੇ ਬਹੁਤ ਦਿਨਾਂ ਤੋਂ ਨਾ ਮੈਂ ਬਹੁਤ ਸਾਰੀ ਸ਼ੂਗਰ ਕੰਜ਼ਿਊਮ ਕਰ ਰਹੀ ਸੀ, ਮਿੱਠਾ ਖਾ ਰਹੀ ਸੀ। ਅੱਜ ਡਾਕਟਰ ਕੋਲ ਰਿਪੋਰਟ ਕਰਵਾਉਣ ਤੋਂ ਬਾਅਦ ਨਾ ਮੈਨੂੰ ਉਹਨਾਂ ਨੇ ਇੱਕ ਰਿਪੋਰਟ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਡਾਇਬਟੀਜ਼ ਹੈ, ਤੁਸੀਂ ਪਿੱਛੇ ਬਹੁਤ ਸਾਰਾ ਮਿੱਠਾ ਕੰਜ਼ਿਊਮ ਕੀਤਾ ਹੈ, ਚਾਹੇ ਅਨਕੌਂਸ਼ੀਅਸਲੀ ਕੀਤਾ ਹੈ ਬਟ ਆਪਣੀ ਬਾਡੀ ਦੀ ਰਿਕੁਆਇਰਮੈਂਟ ਨਾਲੋਂ ਜ਼ਿਆਦਾ ਕੀਤਾ ਹੈ। ਮੈਨੂੰ ਉਸ ਰਿਪੋਰਟ ਤੋਂ ਇਹ ਸਮਝ ਆ ਗਈ ਕਿ ਮੈਨੂੰ ਡਾਇਬਟੀਜ਼ ਹੈ। ਮੈਨੂੰ ਉਹਨਾਂ ਨੇ ਇੰਨਾ ਦੱਸਤਾ ਕਿ ਤੈਨੂੰ ਡਾਇਬਟੀਜ਼ ਹੈ। ਹੁਣ ਅਗਰ ਅੱਜ ਤੋਂ ਨੈਕਸਟ ਦਿਨਾਂ ਦੇ ਵਿੱਚ, ਮਤਲਬ ਮੇਰੇ ਅਗਲੇ ਦਿਨਾਂ ਦੇ ਵਿੱਚ ਮੈਂ ਆਪਣੇ ਲਾਈਫ ਸਟਾਈਲ ਨੂੰ ਚੇਂਜ ਨਹੀਂ ਕਰਦੀ, ਮੈਂ ਸੇਮ ਲਾਈਫ ਸਟਾਈਲ ਰੱਖ ਰਹੀ ਹਾਂ ਜਿਵੇਂ ਮੇਰਾ ਪਿਛਲਾ ਲਾਈਫ ਸਟਾਈਲ ਸੀਗਾ, ਮੈਂ ਸ਼ੂਗਰ ਓਨੀ ਹੀ ਕੰਜ਼ਿਊਮ ਕਰ ਰਹੀ ਹਾਂ, ਮੈਂ ਆਪਣੀ ਬਾਡੀ ਵੱਲ ਧਿਆਨ ਨਹੀਂ ਦੇ ਰਹੀ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਮੇਰੇ ਸ਼ੂਗਰ ਠੀਕ ਹੋਣ ਦੇ ਚਾਂਸਸ ਹੈਗੇ? ਨਹੀਂ, ਆਬਵੀਅਸਲੀ ਨਹੀਂ। ਬਟ ਅਗਰ ਮੈਂ ਆਪਣਾ ਲਾਈਫ ਸਟਾਈਲ ਚੇਂਜ ਕਰ ਲੈਂਦੀ ਹਾਂ, ਆਪਣੇ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੰਦੀ ਹਾਂ, ਆਪਣੀ ਬਾਡੀ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੰਦੀ ਹਾਂ, ਸ਼ੂਗਰ ਲੈਵਲਸ ਨੂੰ ਘਟਾ ਦਿੰਦੀ ਹਾਂ, ਜੋ ਵੀ ਧਿਆਨ ਰੱਖਣ ਵਾਲੀਆਂ ਚੀਜ਼ਾਂ ਮੈਂ ਉਹਨਾਂ ਦਾ ਰੱਖ ਰਹੀ ਹਾਂ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਮੇਰੇ ਰਿਕਵਰ ਹੋਣ ਦੇ ਚਾਂਸਸ ਹੈਗੇ ਆ? ਕਿ ਅਗਰ ਮੈਂ ਛੇ ਮਹੀਨਿਆਂ ਬਾਅਦ ਫੇਰ ਰਿਪੋਰਟ ਕਰਵਾਉਂਗੀ ਤਾਂ ਚਾਂਸਸ ਹੈਗੇ ਆ ਕਿ ਮੈਨੂੰ ਡਾਇਬਟੀਜ਼ ਮੇਰੀ ਠੀਕ ਹੋ ਸਕਦੀ ਹੈ? ਆਬਵੀਅਸਲੀ ਯੈਸ, ਹੈ ਨਾ, ਪੋਸਿਬਿਲਿਟੀ is yes, ਹੋ ਸਕਦਾ ਟਾਈਮ ਵੱਧ ਘੱਟ ਹੋ ਜਾਵੇ। ਤਾਂ ਇਦਾਂ ਹੀ ਨਾ ਸਾਡੀ ਜਿਹੜੀ ਸਾਡਾ ਜਿਹੜਾ ਪ੍ਰੈਜ਼ੈਂਟ, ਪਾਸਟ ਤੇ ਫਿਊਚਰ ਤਿੰਨੋਂ ਇੱਕੋ ਟਾਈਮ ਤੇ ਐਗਜ਼ਿਸਟ ਕਰ ਰਹੇ ਹੁੰਦੇ ਨੇ। ਸਾਨੂੰ ਲੱਗਦਾ ਕਿ ਫਿਊਚਰ ਆਊਗਾ ਤੇ ਬਹੁਤ ਖੂਬਸੂਰਤ ਆਊਗਾ, ਭਾਵੇਂ ਮੈਂ ਅੱਜ ਕੁਝ ਨਾ ਕਰ ਰਹੀ ਹੋਵਾਂ, ਤੇ ਸਾਨੂੰ ਲੱਗਦਾ ਹੈ ਕਿ ਸਾਡਾ ਜਿਹੜਾ ਫਿਊਚਰ ਆਊਗਾ ਬਹੁਤ ਮਾੜਾ ਆਊਗਾ, ਜਦ ਕਿ ਮੈਂ ਅੱਜ ਆਪਣਾ ਬੈਸਟ ਦੇ ਰਹੀ ਹਾਂ। ਤੇ ਇਹ ਫਿਊਚਰ ਬਣਨਾ ਕਿੱਥੋਂ ਆ? ਸਾਡੇ ਪ੍ਰੈਜ਼ੈਂਟ ਤੋਂ, ਪਾਸਟ ਤੋਂ। ਪਾਸਟ ਤੋਂ ਸਾਡਾ ਪ੍ਰੈਜ਼ੈਂਟ ਬਣਿਆ, ਕਿਉਂਕਿ ਮੈਂ ਪਿਛਲੇ ਦਿਨਾਂ ਤੋਂ ਆਪਣਾ ਮਿੱਠਾ ਕੰਜ਼ਿਊਮ ਕਰ ਰਹੀ ਸੀ, ਅੱਜ ਮੇਰੇ ਪ੍ਰੈਜ਼ੈਂਟ ਦੇ ਵਿੱਚ ਉਹਦਾ ਰਿਜ਼ਲਟ ਸ਼ੋ ਹੋਇਆ। ਉਹ ਜਿਹੜਾ ਪਾਸਟ ਸੀ ਨਾ, ਉਹ ਪਾਸਟ ਉਸ ਟਾਈਮ ਮੇਰਾ ਪ੍ਰੈਜ਼ੈਂਟ ਸੀ, ਤੇ ਅੱਜ ਜਿਹੜਾ ਮੇਰਾ ਪ੍ਰੈਜ਼ੈਂਟ ਹੈ ਨਾ, ਉਹ ਉਸ ਟਾਈਮ ਮੇਰਾ ਫਿਊਚਰ ਸੀ। ਤੇ ਜੇ ਮੈਂ ਉਸ ਟਾਈਮ ਆਪਣੇ ਆਪ ਨੂੰ ਧਿਆਨ ਦੇ ਲੈਂਦੀ, ਆਪਣੀ ਸ਼ੂਗਰ ਕੰਜ਼ਿਊਮ ਸ਼ੂਗਰ ਲੈਵਲਸ ਵੱਲ ਧਿਆਨ ਦੇ ਲੈਂਦੀ, ਤਾਂ ਅੱਜ ਜੋ ਮੇਰਾ ਪ੍ਰੈਜ਼ੈਂਟ ਹੈ, ਜੋ ਉਸ ਟਾਈਮ ਫਿਊਚਰ ਸੀਗਾ, ਤਾਂ ਉਹ ਸਹੀ ਹੁੰਦਾ? ਆਬਵੀਅਸਲੀ ਹੁੰਦਾ। ਸਿਮਿਲਰਲੀ ਸਾਡੇ ਪ੍ਰੈਜ਼ੈਂਟ ਦੇ ਬੇਸ ਤੇ ਹੀ ਸਾਡਾ ਫਿਊਚਰ ਬਣਦਾ ਆ। ਅੱਜ ਮੈਂ ਜੋ ਆ ਨਾ, ਅਗਰ ਮੈਂ ਉਹਨੂੰ ਸਹੀ ਨਹੀਂ ਕੀਤਾ ਤਾਂ ਮੇਰਾ ਫਿਊਚਰ ਉਹੀ ਹੋਊਗਾ ਜੋ ਮੇਰਾ ਅੱਜ ਪ੍ਰੈਜ਼ੈਂਟ ਹੈ, ਜਾਂ ਉਹਦੇ ਤੋਂ ਵੀ ਵਰਸਟ ਹੋ ਸਕਦਾ ਆ। ਅਗਰ ਮੈਂ ਅੱਜ ਆਪਣਾ ਪ੍ਰੈਜ਼ੈਂਟ ਸਹੀ ਕਰ ਲੈਂਦੀ ਆ, ਪ੍ਰੈਜ਼ੈਂਟ ਤੋਂ ਨੈਕਸਟ ਡੇ ਜੋ ਮੇਰਾ ਆਊਗਾ ਉਹਨੂੰ ਸਹੀ ਕਰ ਲੈਂਦੀ ਆ, ਤਾਂ ਮੇਰਾ ਜਿਹੜਾ ਫਿਊਚਰ ਹੈ ਨਾ, ਉਹਦੇ ਬ੍ਰਾਈਟ ਹੋਣ ਦੇ ਚਾਂਸਸ ਹੈਗੇ ਆ। ਤਾਂ ਸਾਡਾ ਫਿਊਚਰ ਕੁਝ ਵੀ ਨਹੀਂ ਹੈਗਾ, ਸਿਰਫ ਸਾਡਾ ਪ੍ਰੈਜ਼ੈਂਟ ਹੈ। ਜੋ ਪ੍ਰੈਜ਼ੈਂਟ ਵਿੱਚ ਅਸੀਂ, ਜਿਵੇਂ ਕਹਿੰਦੇ ਕਿ ਜੋ ਪ੍ਰੈਜ਼ੈਂਟ ਦੇ ਵਿੱਚ ਅਸੀਂ ਬੀ ਬੋਆਂਗੇ, ਸਾਨੂੰ ਉਹਦਾ ਰਿਜ਼ਲਟ ਹੀ ਜਾ ਕੇ ਫਿਊਚਰ 'ਚ ਮਿਲਣਾ ਹੈ। ਫਿਊਚਰ ਕੋਈ ਉੱਤੋਂ ਡਿੱਗ ਕੇ ਨਹੀਂ ਆਉਂਦਾ, ਉਹ ਅੱਜ ਸਾਡਾ ਪ੍ਰੈਜ਼ੈਂਟ ਹੀ ਸਾਡਾ ਫਿਊਚਰ ਬਣਾਉਂਦਾ ਹੈ। ਸੋ ਤਿੰਨੇ ਚੀਜ਼ਾਂ ਨਾ ਬਹੁਤ ਇੰਪੋਰਟੈਂਟ ਹੈ। It's like ਕਿ ਪਾਸਟ 'ਚ ਮੈਂ ਬਹੁਤ ਸਾਰੀਆਂ ਬਹੁਤ ਕੁਝ ਕੀਤਾ ਆ, ਉਹੀ ਪਾਸਟ ਵਾਲੀਆਂ ਚੀਜ਼ਾਂ ਨੇ ਮੇਰੇ ਸਾਹਮਣੇ ਆਉਣਾ ਆ। ਉਹ ਅੱਜ ਆ ਸਕਦੀਆਂ, ਅੱਜ ਮੇਰਾ ਪ੍ਰੈਜ਼ੈਂਟ ਹੋਊਗਾ, ਕੱਲ੍ਹ ਆ ਸਕਦੀਆਂ, ਕੱਲ੍ਹ ਮੇਰਾ ਪ੍ਰੈਜ਼ੈਂਟ ਹੋਊਗਾ। ਬਟ ਪਾਸਟ ਵਾਲਾ ਹਮੇਸ਼ਾ ਸਾਡੇ ਸਾਹਮਣੇ ਆਊਗਾ, ਉਹਨੂੰ ਡੀਲ ਕਰਕੇ ਅਸੀਂ ਆਪਣਾ ਪ੍ਰੈਜ਼ੈਂਟ ਬਣਾਉਣਾ ਆ। ਜੋ ਪ੍ਰੈਜ਼ੈਂਟ ਦਾ ਰਿਜ਼ਲਟ ਬਣਾਵਾਂਗੇ ਜਾਂ ਜੋ ਵੀ ਪ੍ਰੈਜ਼ੈਂਟ 'ਚ ਜਿੱਦਾਂ ਵੀ ਡੀਲ ਕਰਾਂਗੇ, ਉਹੀ ਸਾਡੇ ਫਿਊਚਰ 'ਚ ਜਾਣਾ ਹੈ। ਤਾਂ ਸਭ ਤੋਂ ਜ਼ਿਆਦਾ ਪਾਵਰ ਕਿੱਥੇ ਹੈ? ਪ੍ਰੈਜ਼ੈਂਟ ਦੇ ਵਿੱਚ, ਸਾਡੇ ਵਿੱਚ। ਇਦਾਂ ਹੀ ਜਿਹੜੀਆਂ ਪ੍ਰੈਡਿਕਸ਼ਨਸ ਹੁੰਦੀਆਂ ਨੇ ਨਾ, ਜ਼ਿਆਦਾ ਮੈਨੂੰ ਐਸਟ੍ਰੋਲੋਜੀ ਪ੍ਰੈਡਿਕਸ਼ਨਸ ਬਾਰੇ ਨਹੀਂ ਪਤਾ, ਬਟ ਇੱਕ ਬੇਸਿਕ ਜਿਹੀ ਅੰਡਰਸਟੈਂਡਿੰਗ ਲੈਵਲ ਤੇ ਗੱਲ ਕਰਦੇ ਹਾਂ ਕਿ ਜਦੋਂ ਕੋਈ ਜਨਮ ਪੱਤਰੀ ਬਣਾਉਂਦਾ ਆ, ਪ੍ਰੈਡਿਕਸ਼ਨਸ ਹੁੰਦੀਆਂ ਨੇ, ਤਾਂ ਕੀ ਹੁੰਦਾ ਹੈ ਕਿ ਉਹ ਸਾਨੂੰ ਦੱਸਦੇ ਹੁੰਦੇ ਨੇ। ਜਿਹੜੇ ਲੋਕ ਤਾਂ ਇਸ ਗੱਲ 'ਚ ਯਕੀਨ ਕਰਦੇ ਨੇ ਕਿ ਹਾਂ, ਪੁਨਰ ਜਨਮ ਹੁੰਦਾ ਆ, ਸੋਲ ਇੱਕ ਬਾਡੀ ਤੋਂ ਦੂਸਰੀ ਬਾਡੀ ਟਰੈਵਲ ਕਰਦੀ ਹੈ, ਸਾਡਾ ਜਨਮ ਪਹਿਲਾਂ ਅਸੀਂ ਕਿਸੇ ਹੋਰ ਬਾਡੀ 'ਚ ਸੀ, ਉਹ ਇਸ ਗੱਲ ਨੂੰ ਰਿਲੇਟ ਕਰ ਸਕਦੇ ਆ। ਬਟ ਜਿਨ੍ਹਾਂ ਨੂੰ ਹਲੇ ਕਨਸੈਪਟ ਨਹੀਂ ਕਲੀਅਰ ਕਿ ਹਾਂ ਵੀ ਜਨਮ ਜਿਹੜੇ ਹੁੰਦੇ ਨੇ ਐਗਜ਼ਿਸਟ ਕਰਦੇ ਨੇ, ਉਹਨਾਂ ਨੂੰ ਇਹ ਥੋੜ੍ਹੀ ਗੱਲ ਔਡ ਲੱਗ ਸਕਦੀ ਹੈ। ਤਾਂ ਜਿੱਦਾਂ ਮੈਂ ਕਹਿ ਰਹੀ ਕਿ ਜਿੱਦਾਂ ਪ੍ਰੈਡਿਕਸ਼ਨਸ ਪੱਤਰੀਆਂ ਬਣਦੀਆਂ ਨੇ, ਪ੍ਰੈਡਿਕਸ਼ਨਸ ਕੀਤੀਆਂ ਜਾਂਦੀਆਂ ਨੇ, ਤਾਂ ਉਹ ਪ੍ਰੈਡਿਕਸ਼ਨਸ ਕੀ ਹੁੰਦੀਆਂ ਨੇ? ਉਹ ਪ੍ਰੈਡਿਕਸ਼ਨ ਸਾਡੇ ਪਾਸਟ ਜਨਮ ਤੋਂ ਅਸੀਂ ਜੋ ਜੋ ਕੈਰੀ ਕਰਕੇ ਲੈ ਕੇ ਆਏ ਆ ਨਾ ਅੱਜ ਤੱਕ, ਜਿੱਦਾਂ ਅੱਜ ਮੇਰਾ ਜਨਮ ਹੋਇਆ, ਅੱਜ ਤੱਕ ਮੈਂ ਪਾਸਟ ਜਨਮਾਂ ਤੋਂ ਜੋ ਜੋ ਮੇਰੀ ਸੋਲ ਨੇ ਕੈਰੀ ਕੀਤਾ, ਉਸ ਬੇਸ ਤੇ ਉਹ ਪ੍ਰੈਡਿਕਸ਼ਨਸ ਬਣਾਉਂਦੇ ਨੇ। ਉਹਦੇ ਵਿੱਚ ਉਹ ਆਪਣੇ ਅਕੋਰਡਿੰਗ ਜੋ ਵੀ ਗ੍ਰਹਿਾਂ ਦਾ ਰੋਲ ਹੁੰਦਾ ਆ, ਆਪਾਂ ਇੰਨਾ ਡੀਪ ਨਹੀਂ ਜਾਣਾ। ਉਹਦੇ ਵਿੱਚ ਉਹ ਹੁਣ let us suppose ਮੈਂ ਪਿੱਛੋਂ ਮਿੱਠਾ ਖਾਂਦੀ ਆ ਰਹੀ ਸੀ, ਖਾਂਦੀ ਆ ਰਹੀ ਸੀ, ਖਾਂਦੀ ਆ ਰਹੀ ਸੀ। ਅੱਜ ਮੇਰੀ ਰਿਪੋਰਟ ਆਈ ਕਿ ਹਾਂ, ਕਿਉਂਕਿ ਮੈਂ ਪਿੱਛੋਂ ਮਿੱਠਾ ਖਾਂਦੀ ਆ ਰਹੀ ਹਾਂ, ਤਾਂ ਅੱਜ ਮੇਰੀ ਰਿਪੋਰਟ ਦੇ ਵਿੱਚ ਇਹ ਆਊਗਾ ਕਿ ਤੁਹਾਨੂੰ ਡਾਇਬੀਟੀਜ਼ ਹੋਣ ਦੇ ਚਾਂਸ ਹੈਗੇ ਨੇ। ਆਬਵੀਅਸਲੀ, ਕਿਉਂਕਿ ਮੇਰੇ ਜਿਹੜੇ ਪਿਛਲੇ ਜਨਮ ਹੈ ਨਾ, ਉਹਦੇ 'ਚ ਮੈਂ ਬਹੁਤ ਮਿੱਠਾ ਖਾਧਾ ਹੈ, ਤੇ ਮੈਨੂੰ ਪੰਡਿਤ ਜੀ ਕਹਿਣਗੇ ਕਿ ਤੁਹਾਨੂੰ ਡਾਇਬੀਟੀਜ਼ ਹੋਣ ਦੇ ਚਾਂਸ ਹੈਗੇ ਨੇ। ਆਪਾਂ ਉਹਨੂੰ ਕੀ ਮੰਨ ਲੈਂਦੇ ਆ ਕਿ ਮੇਰੇ ਡਾਇਬੀਟੀਜ਼ ਹੋਣ ਦੇ ਚਾਂਸ ਹੈਗੇ ਨੇ, ਮਤਲਬ ਮੈਨੂੰ ਡਾਇਬੀਟੀਜ਼ ਹੋਣੀ ਹੀ ਹੋਣੀ ਹੈ। ਆਪਾਂ ਉਹਨੂੰ ਪੱਕਾ ਮੰਨ ਲੈਂਦੇ ਹਾਂ, ਜਦਕਿ ਉਹ ਸਿਰਫ ਪ੍ਰੈਡਿਕਸ਼ਨਸ ਹੁੰਦੀਆਂ ਨੇ ਤੁਹਾਡੇ ਪੁਰਾਣੇ ਕਰਮਾਂ ਦੇ ਬੇਸ ਤੇ ਜਾਂ ਪੁਰਾਣੇ ਚੀਜ਼ਾਂ ਦੇ ਬੇਸ ਤੇ। ਉਹਨਾਂ ਨੇ ਸਾਨੂੰ ਅੱਜ ਤੱਕ ਦਾ ਦੱਸਿਆ ਜਦੋਂ ਮੇਰਾ ਜਨਮ ਹੋਇਆ। ਹੁਣ ਕਿਉਂਕਿ ਅੱਜ ਮੇਰਾ ਜਨਮ ਹੋਇਆ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਡਾਇਬੀਟੀਜ਼ ਹੋਣ ਦੇ ਚਾਂਸ ਹੈ, ਤਾਂ ਮੈਂ ਫਿਊਚਰ 'ਚ ਅਗਰ ਇਸ ਚੀਜ਼ ਦਾ ਧਿਆਨ ਰੱਖ ਲਵਾਂ ਕਿ ਹਾਂ, ਮੈਂ ਮਿੱਠਾ ਨਾ ਖਾਵਾਂ, ਮੈਂ ਆਪਣਾ ਲਾਈਫ ਸਟਾਈਲ ਵਧੀਆ ਮੇਨਟੇਨ ਰੱਖਾਂ ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂ, ਤਾਂ ਕੀ ਤੁਹਾਨੂੰ ਲੱਗਦਾ ਕਿ ਉਹ ਪ੍ਰੈਡਿਕਸ਼ਨਸ ਟਰੂ ਹੋਣਗੀਆਂ? ਆਬਵੀਅਸਲੀ ਨਾਟ, ਕਿਉਂਕਿ ਮੈਂ ਆਪਣਾ ਪੂਰਾ ਧਿਆਨ ਰੱਖ ਰਹੀ ਹਾਂ, ਆਪਣੀ ਸਿਹਤ ਦਾ ਧਿਆਨ ਰੱਖ ਰਹੀ ਹਾਂ, ਤੇ ਮੈਨੂੰ ਡਾਇਬੀਟੀਜ਼ ਹੋਣ ਦੇ ਚਾਂਸ ਨੜਿੰਨਵੇਂ ਪਰਸੈਂਟ ਘੱਟ ਜਾਣਗੇ। ਇੱਕ ਪਰਸੈਂਟ ਚਲੋ ਆਪਾਂ ਫਿਰ ਵੀ ਅਜ਼ਿਊਮ ਕਰਕੇ ਚੱਲਦੇ ਹਾਂ, ਹਨਾ, ਤਾਂ ਉਹ ਮੇਰੇ ਚਾਂਸ ਘੱਟ ਜਾਣਗੇ। ਤਾਂ ਫਿਰ ਮੇਰੇ ਪ੍ਰੈਜ਼ੈਂਟ ਦੇ ਬੇਸ ਤੇ ਜੋ ਮੇਰੇ ਕੋਲ ਹੈਗਾ ਆ, ਮੈਂ ਉਹਦੇ ਨਾਲ ਹੀ ਆਪਣਾ ਫਿਊਚਰ ਬਣਾਉਂਗੀ ਨਾ। ਗੱਲ ਫਿਰ ਹੋ ਜਾਂਦੀ ਹੈ ਕਿ ਸਾਰੀ ਪਾਵਰ ਕਿੱਥੇ ਹੈ? ਸਾਡੇ ਪ੍ਰੈਜ਼ੈਂਟ ਦੇ ਵਿੱਚ। ਕਿਉਂਕਿ ਅਸੀਂ ਪ੍ਰੈਡਿਕਸ਼ਨਸ ਨੂੰ ਪੱਕਾ ਮੰਨ ਕੇ ਚੱਲ ਲੈਂਦੇ ਹਾਂ ਤੇ ਸਾਨੂੰ ਅਸੀਂ ਆਪਣੇ ਆਪ 'ਚ ਕੁਝ ਚੇਂਜ ਨਹੀਂ ਲਿਆਉਂਦੇ, ਕੋਈ ਮਤਲਬ ਰਿਕਵਰੀ ਨਹੀਂ ਕਰਦੇ, ਤਾਂ ਉਹ ਚੀਜ਼ਾਂ ਫਿਰ at the end of the day ਜਾ ਕੇ ਟਰੂ ਹੋ ਜਾਂਦੀਆਂ ਨੇ। ਫਿਰ ਅਸੀਂ ਕਹਿੰਦੇ ਹਾਂ ਕਿ ਹਾਂ, ਮੇਰੀ ਜਨਮ ਪੱਤਰੀ ਦੇ ਵਿੱਚ ਵੀ ਆਹ ਚੀਜ਼ ਲਿਖੀ ਸੀਗੀ ਕਿ ਇਹ ਹੋਣੀ ਹੋਣੀ ਹੈ। ਉਹ ਕਿਉਂ ਹੋਈ? ਕਿਉਂਕਿ ਤੁਹਾਨੂੰ ਉਹਨਾਂ ਨੇ ਦੱਸਤੇ ਸੀ ਤੁਹਾਡੇ ਸਿੰਪਟਮਸ। ਤੁਹਾਡੇ ਸਿੰਪਟਮਸ ਦੱਸਣ ਤੋਂ ਬਾਅਦ ਵੀ ਤੁਹਾਨੂੰ ਇਹ ਵੀ ਦੱਸਤਾ ਸੀ ਕਿ ਤੁਹਾਨੂੰ ਡਾਇਬਟੀਜ਼ ਹੋਣ ਦੇ ਚਾਂਸ ਹੈ, ਬਟ ਤੁਸੀਂ ਧਿਆਨ ਨਹੀਂ ਦਿੱਤਾ ਕਿ ਅਸੀਂ ਇਹਨੂੰ ਠੀਕ ਕਰ ਸਕਦੇ ਹਾਂ। ਜੇ ਸਾਨੂੰ ਇਹ ਜਨਮ ਮਿਲਿਆ ਆ ਨਾ, ਤੇ ਇਹ ਸਾਨੂੰ ਆਪਣੇ ਆਪ ਨੂੰ ਠੀਕ ਕਰਨ ਵਾਸਤੇ ਮਿਲਿਆ ਆ। ਪ੍ਰੈਡਿਕਸ਼ਨਸ ਤਾਂ ਬਹੁਤ ਹੈਲਪਫੁਲ ਹੁੰਦੀਆਂ ਨੇ, ਇਹ ਚੀਜ਼ਾਂ ਬਹੁਤ ਹੈਲਪਫੁਲ ਹੁੰਦੀਆਂ ਅਗਰ ਉਹ ਓਰੀਜਨਲ ਆਥੈਂਟਿਕ ਹੈਗੀਆਂ ਨੇ ਤਾਂ ਤਾਂ ਇਹ ਚੀਜ਼ਾਂ ਸਾਨੂੰ ਦੱਸ ਸਕਦੀਆਂ ਨੇ ਕਿ ਤੁਹਾਨੂੰ ਕਿਹੜੀ ਕਿਹੜੀ ਚੀਜ਼ ਵੱਲ ਧਿਆਨ ਦੇਣ ਦੀ ਲੋੜ ਹੈ। ਹਰ ਇੱਕ ਲਾਈਫ ਟਾਈਮ ਦੇ ਵਿੱਚ ਹਰ ਇੱਕ ਇਨਸਾਨ ਨੂੰ ਡਿਫਰੈਂਟ ਡਿਫਰੈਂਟ ਚੀਜ਼ਾਂ ਧਿਆਨ ਦੇਣ ਦੀ ਲੋੜ ਹੁੰਦੀ ਹੈ, ਤਾਂ ਉੱਥੇ ਪ੍ਰੈਡਿਕਸ਼ਨਸ, ਸਾਡੀਆਂ ਜਨਮ ਪੱਤਰੀਆਂ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀਆਂ ਨੇ। ਬਟ ਅਸੀਂ ਉਹਨੂੰ ਪਤਾ ਕੀ ਮੰਨ ਲੈਂਦੇ ਕਿ ਇਹ ਤਾਂ ਬਸ ਸਟੈਂਪ ਲੱਗ ਗਈ ਹੈ, ਹੁਣ ਕੁਝ ਨਹੀਂ ਹੋ ਸਕਦਾ। ਬਹੁਤ ਕੁਝ ਹੋ ਸਕਦਾ ਹੈ। ਤੁਹਾਡੇ ਪ੍ਰੈਜ਼ੈਂਟ ਦੇ ਵਿੱਚ ਬਹੁਤ ਪਾਵਰ ਹੈ, ਬਹੁਤ ਬਹੁਤ, ਮਤਲਬ ਤੁਹਾਡੀ ਇਮੇਜਿਨੇਸ਼ਨ ਤੋਂ ਵੀ ਬਿਯੋਂਡ ਪਾਵਰ ਹੈ। ਸਿਰਫ ਅਸੀਂ ਉਹਦੀ ਰਿਸਪੌਂਸਿਬਿਲਿਟੀ ਲੈਣ ਲਈ ਤਿਆਰ ਨਹੀਂ ਹੁੰਦੇ। ਸਾਡੇ 'ਚ ਇੰਨੀ ਪਾਵਰ ਨਹੀਂ ਹੁੰਦੀ ਕਿ ਅਸੀਂ ਉਸ ਚੀਜ਼ ਦੀ ਰਿਸਪੌਂਸਿਬਿਲਿਟੀ ਲੈ ਸਕੀਏ, ਕਿਉਂਕਿ ਅਸੀਂ ਆਪਣੀ ਲਾਈਫ ਨੂੰ ਨਹੀਂ ਸਮਝਦੇ ਕਿ ਸਾਡੀ ਲਾਈਫ ਕੀ ਹੈ। ਅਸੀਂ ਸਿਰਫ ਜਸਟ ਸੋ ਲਿਆ, ਉੱਠ ਲਿਆ, ਗਾ ਲਿਆ, ਖਾ ਲਿਆ, ਪੀ ਲਿਆ, ਇਹ ਸਭ ਕਰਕੇ ਅਸੀਂ ਸੋ ਜਾਂਦੇ ਹਾਂ, ਸੁਬਾਹ ਉੱਠ ਜਾਂਦੇ ਹਾਂ, ਬਸ ਇਹ ਸਾਡੀ ਲਾਈਫ ਸਮਝ ਰਹੇ ਹਾਂ। ਬਟ ਅਗਰ ਅਸਲ ਦੇ ਵਿੱਚ ਅਸੀਂ ਸਮਝੀਏ ਨਾ ਕਿ ਸਾਡੀ ਲਾਈਫ ਕੀ ਹੈ, ਤਾਂ ਇਹ ਇੱਕ ਬਹੁਤ ਸੋਹਣੀ ਚੀਜ਼ ਹੈ। ਲਾਈਫ ਨੂੰ ਆਪਾਂ ਡਿਸਕਸ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ ਕਿ ਐਕਚੁਅਲ ਦੇ ਵਿੱਚ ਸਾਡੀ ਲਾਈਫ ਕੀ ਹੈ।